ਸਾਰੀਆਂ ਯੂਨੀਵਰਸਟੀਆਂ ਦੇ ਵਾਈਸ ਚਾਂਸਲਰ ਬਹੁਤ ਸਾਰੀਆਂ ਯੂਨੀਵਰਸਟੀਆਂ ਦੇ ਚੇਅਰਮੈਨ ਬਹੁਤ ਸਾਰੀਆਂ ਧਾਰਿਆਂ ਦੇ ਚੇਅਰਮੈਨ ਦੇ ਤਿੰਨ ਉਹਨਾਂ ਵਿੱਚੋਂ ਡਾਕਟਰ ਸੁਪਾਲ ਸਿੰਘ ਵੀ ਇੱਕ ਸਾਡੇ ਮੀਲ ਪੱਥਰ ਨੇ ਜੋ ਯੂਨੀਵਰਸਿਟੀ ਦੇ ਪੁਰਾਣੇ ਵਿਦਿਆਰਥੀ ਨੇ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਸੋ ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਔਰ ਇਹਦੇ ਨਾਲ ਹੀ ਮੈਂ ਬੇਨਤੀ ਕਰਾਂ ਸਤਿਕਾਰ ਸਹਿ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਸੁਪਾਲ ਸਿੰਘ ਚੇਅਰਮੈਨ ਪੰਜਾਬ ਫਾਰਮਰ ਕਮਿਸ਼ਨ ਪੰਜਾਬ ਕੇ ਉਹ ਆਪਣੇ ਵਿਚਾਰ ਕਿਸਾਨ ਵੀਰਾਂ ਦੇ ਨਾਲ ਸਾਂਝੇ ਕਰਨਗੇ ਡਾਕਟਰ ਸੁਪਾਲ ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਕਿਸਾਨ ਮੇਲੇ ਦੇ ਆਯੋਜਨ ਕਰਨ ਵਾਲੀ ਯੂਨੀਵਰਸਿਟੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਰੀਜਨਲ ਸਸਟੇਸ਼ਨ ਬਟਿੰਡਾ ਨੂੰ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਐਡਾ ਮੇਲਾ ਆਯੋਜਿਤ ਕੀਤਾ ਤੇ ਮੈਨੂੰ ਇਹ ਮਾਨ ਜਿਹੜਾ ਅੱਜਿੰਨਾ ਨੇ ਪ੍ਰਦਾਨ ਕੀਤਾ ਹੈ ਕਿ ਮੈਂ ਤੁਹਾਡੇ ਸਾਹਮਣੇ ਹੋ ਕੇ ਕੋਈ ਆਪਣੀਆਂ ਦੋ ਚਾਰ ਗੱਲਾਂ ਜਿਹੜੀਆਂ ਕਰ ਸਕਾਂ ਸੱਚਮੁੱਚ ਮੈਂ ਇਸ ਮੇਲੇ ਤੇ ਜਦੋਂ ਕੁਦਰ ਸਾਹਿਬ ਦਾ ਮੈਨੂੰ ਫੋਨ ਆਇਆ ਤਾਂ ਮੈਨੂੰ ਲੱਗਿਆ ਕਿ ਮੇਰੇ ਲਈ ਇਸ ਤੋਂ ਖੁਸ਼ੀ ਵਾਲੀ ਗੱਲ ਕੋਈ ਨਹੀਂ ਹੋ ਸਕਦੀ ਕਿ ਮੈਂ ਬਠਿੰਡੇ ਪਹੁੰਚਾ ਕੱਲ ਚੰਡੀਗੜ੍ਹ ਲੇਟ ਤੱਕ ਮੀਟਿੰਗ ਚੱਲਦੀ ਸੀ ਪਰ ਮੈਨੂੰ ਲੱਗਿਆ ਜਿਵੇਂ ਆਪਣੇ ਘਰ ਦੇ ਵਿੱਚ ਕੋਈ ਜਿਹੜੀ ਵਿਆਹ ਸ਼ਬਦੀ ਰੱਖੀ ਹੁੰਦੀ ਹੈ ਇਹਦਾ ਚਾਰ ਚੜ੍ਹ ਗਿਆ ਤਾਂ ਮੈਂ ਇਸ ਲਈ ਜਿਹੜੇ ਸਟੇਜ ਉੱਤੇ ਸਾਡੇ ਪ੍ਰਤਵੰਤੇ ਬੈਠੇ ਨੇ ਸਾਰੇ ਮੇਰੇ ਜਿਹੜੇ ਕੁਝ ਸਾਡੇ ਸੀਨੀਅਰ ਪ੍ਰੋਫੈਸਰ ਵੀ ਨੇ ਕੁਝ ਮੇਰੇ ਕੁਲੀਗ ਨੇ ਕੋਈ ਜੂਨੀਅਰ ਵੀ ਨੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਮੁੱਖ ਤੌਰ ਤੇ ਡਾਕਟਰ ਐਮ ਐਸ ਭੁੱਲਰ ਦਾ ਡਾਕਟਰ ਏ ਛੱਟ ਦਾ ਉਹਨਾਂ ਨਾਲ ਸਾਡੇ ਟੀ ایس ਤੇ 200 ਬੈਠੇ ਨੇ ਇਧਰ ਦੇ ਪਾਸੇ ਸਾਡੇ ਕਾਮ ਜੀ ਸਿੱਖੋ ਬੈਠੇ ਨੇ ਜਿਹੜੇ ਇਥੋਂ ਦੇ ਡਾਕਟਰ ਨੇ ਉਹ ਪਿੱਛੇ ਸਾਡੇ ਸੀਨੀਅਰ ਬੰਦੇ ਇੰਸਾਨ ਸਿੰਘ ਤੇ ਲੋ ਅਮਰਜੀਤ ਤੇ ਬਾਕੀ ਜਸਪਾਲ ਸਿੰਘ ਹੋਰੇ ਕਈ ਹੋਰ ਦੋਸਤ ਜਿਨ੍ਹਾਂ ਦਾ ਮੈਂ ਕੋਈ ਨਾ ਨਾਮ ਨਹੀਂ ਜਤਿੰਦਰ ਬਰਾੜ ਬੈਠੇ ਨੇ ਉਹਨਾਂ ਦਾ ਵੀ ਤੁਹਾਨੂੰ ਮੈਂ ਕਿ ਮੈਂ ਸਨਮਾਨਿਤ ਕੀਤਾ ਗਿਆ ਤੇ ਸਾਡੇ ਕੋਲੇ ਪੰਜਾਬ ਸਿੰਘ ਸਿੱਧੂ ਤੇ ਬਾਕੀ ਬੰਦੇ ਜਿਹੜੇ ਨੇ ਉਹ ਇੱਥੇ ਬੈਠੇ ਨੇ ਉਹਨਾਂ ਦਾ ਮੈਂ ਇਹ ਦਰਵਾਤੀ ਆ ਦੋਸਤੋ ਮੈਂ ਇੱਕ ਜ਼ਰੂਰੀ ਚੀਜ਼ਾਂ ਸ਼ੇਅਰ ਕਰਨੀਆਂ ਤੁਹਾਡੇ ਨਾਲ ਮੇਰਾ ਇੱਥੇ ਆਉਣ ਦਾ ਇੱਕ ਖਾਸ ਮੰਤਵ ਹੈ ਆਪਣੀ ਧਰਤੀ 'ਚ ਆਪਣੇ ਪੇਟਿਆਂ ਦੇ ਵਿੱਚ ਆਉਣ ਵਾਸਤੇ ਚਾਹ ਜੜ ਜਾਂਦਾ ਉਸ ਦੇ ਨਾਲ ਹੀ ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਅੱਜ ਥੋੜਾ ਜਿਹਾ ਟਾਈਮ ਮੈਂ ਸਟੇਜ ਤੋਂ ਮੰਗ ਲਿਆ ਉਹ ਕਹਿੰਦੇ ਦੇਵਾਂਗੇ ਤੁਹਾਨੂੰ ਬਹੁਤ ਜ਼ਿਆਦਾ ਨਹੀਂ ਲਵਾਂਗਾ ਪਰ ਇਹ ਕਰਨੀ ਇਹ ਕੰਦਾ ਕਰਨੀ ਬਹੁਤ ਜ਼ਰੂਰੀ ਨੇ ਮੈਂ ਇਸੇ ਪੰਡਾਲ ਦੇ ਵਿੱਚ ਕੰਮ ਕਰਦਾ ਰਿਹਾ ਹਾਂ ਤੇ ਮੈਨੂੰ ਸੀਗਾ ਕਿ ਕੁਝ ਕੀਤਾ ਜਾਵੇ ਇਸ ਕਿਸਾਨੇ ਦੇ ਅੱਜ ਇਸ ਭਰਮੇ ਇਕੱਠ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਇੱਕ ਕਿਸਾਨ ਕੁਝ ਵੀ ਕਰ ਸਕਦੇ ਆ ਇਹਨਾਂ ਸਾਡੇ ਕੋਲ ਸਾਡਾ ਪੰਜਾਬ ਹੈ ਜਿਹੜਾ ਇਹ ਦੁਨੀਆ ਦੀ ਸਭ ਤੋਂ ਵਧਤਰ ਮਿੱਟੀ ਹੈ ਸਾਡੇ ਤੋਂ ਵੱਧ ਫਸਲ ਦੁਨੀਆ 'ਚ ਕਿਤੇ ਨਹੀਂ ਹੁੰਦੀ ਅਸੀਂ ਇਹ ਵੀ ਮਾਨ ਮਹਿਸੂਸ ਕਰਦੇ ਆ ਕਿ ਸਾਡਾ ਮਿਹਨਤੀ ਕਿਸਾਨ ਦੁਨੀਆ ਦੇ ਹੋਰ ਨਾ ਖੇਤਿਆਂ ਦੇ ਕਿਸਾਨਾਂ ਦੇ ਨਾਲੋਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਦੋ ਕਦਮ ਅੱਗੇ ਹੈ ਸਾਡੇ ਕੋਲੇ ਦੋ ਚੀਜ਼ਾਂ ਨੇ ਸਾਡਾ ਮੌਸਮ ਸਾਡੀ ਮਿੱਟੀ ਸਾਡੀ ਹਿਊਮਨ ਪਾਵਰ ਸਾਡੇ ਸਾਡਾ ਕਿਸਾਨ ਉਹਦੀ ਮਿਹਨਤ ਉਹਦੀ ਦਗਮ ਤੇ ਇਹ ਗੱਲ ਤੁਹਾਨੂੰ ਪਤਾ ਲੱਗਦਾ ਕਿ ਅਸੀਂ ਦੁਨੀਆ ਦੇ ਵਿੱਚ ਸਭ ਤੋਂ ਵੱਧ ਪੈਦਾ ਕਰਨ ਵਾਲੇ ਬੰਦੇ ਆ ਦੁਨੀਆ ਦੇ ਵਿੱਚ ਇੱਕ ਏਕੜ ਦੇ ਵਿੱਚੋਂ ਜਿੰਨੇ ਦਾਣੇ ਸੀ ਪੈਦਾ ਕਰਦੇ ਆ ਇਹਨਾਂ ਦੁਨੀਆ 'ਚ ਕਿਤੇ ਨਹੀਂ ਹੁੰਦੇ ਔਰ ਅਸੀਂ ਦੇਖਦੇ ਸੀ ਕਿ ਇੰਨਾ ਕੁਝ ਕਰਨ ਤੋਂ ਬਾਅਦ ਵੀ ਸਾਡਾ ਕਿਸਾਨ ਉਸ ਖਸ਼ਾਦੀ ਦੇ ਪੱਤਰ ਤੇ ਨਹੀਂ ਉਹ ਉਹਦੀ ਆਮਦਨ ਘਟ ਰਹੀ ਹੈ ਉਹਦੇ ਉਹਦੇ ਸਰਕਰਜਾ ਜੜ ਰਿਹਾ ਹੈ ਉਹਦੇ ਉੱਤੇ ਇਥੋਂ ਤੱਕ ਕਿ ਖੁਦਕੁਸ਼ੀਆਂ ਹੋ ਰਹੀਆਂ ਨੇ ਖੇਤੀ ਚੋਂ ਬਾਹਰ ਰੋ ਰਿਹਾ ਹੈ ਉਹ ਬਾੜ ਨੂੰ ਪ੍ਰਵਾਸ ਕਰ ਰਿਹਾ ਹੈ ਉਹ ਨਸ਼ਿਆਂ ਦੇ ਵਿੱਚ ਜਾ ਰਿਹਾ ਹੈ ਤਾਂ ਇਹ ਇਹ ਸਾਰੇ ਕੁਝ ਦੇ ਕਾਰਨ ਨਕੀਨ ਹੈ ਤਾਂ ਅਸੀਂ ਪੰਜਾਬ ਸਰਕਾਰ ਤੋਂ ਇੱਕ ਕਮੇਟੀ ਜਿਹੜੀ ਉਹ ਨਿਰਮਾਣ ਕੀਤੀ ਗਈ ਤਾਂ ਉਹਦੇ ਵਿੱਚ 11 ਮੈਂਬਰ ਹੈ ਜਿਹੜੇ ਉਹ ਲੈ ਗਏ ਮੈਂ ਉਹਦਾ ਕਮੇਟੀ ਦਾ ਮੁਖੀ ਸੀਗਾ ਤਸੀ ਪੂਰੇ ਪਿਛਲੇ 1 ਸਾਲ ਦੇ ਵਿੱਚ ਪੂਰੀ ਮਿਹਨਤ ਕਰਕੇ ਇੱਕ ਡਾਕੂਮੈਂਟ ਬਣਾਇਆ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਹੈ ਇਹ ਡਾਕੂਮੈਂਟ ਹੈ ਸਾਡਾ ਅੰਗਰੇਜ਼ੀ ਪੰਜਾਬੀ ਦੋਮਾਜ਼ੇ ਹੈਗਾ ਨੈਟ ਦੇ ਉੱਤੇ ਹੈਗਾ ਸਾਡੀ ਜੁਨੀਵਰਸਿਟੀ ਦੀਆਂ ਤੇ ਅਸੀਂ ਜਿਹੜੇ ਕਮਿਸ਼ਨ ਹੈ ਉਹਦੀ ਸਾਈਟ ਤੇ ਪਾਵਾਂਗੇ ਉੱਥੋਂ ਤੁਸੀਂ ਲੈ ਸਕਦੇ ਹੋ ਮੈਂ ਇੱਕ ਅਰਜ਼ ਕਰੂੰਗਾ ਤੁਹਾਨੂੰ ਸਾਰਿਆਂ ਨੂੰ ਕਿ ਹੁਣ ਤੱਕ ਜਿੰਨਾ ਪ੍ਰੈਸ ਦੇ ਵਿੱਚ ਆਇਆ ਮੈਂ ਮੈਂ ਦਾਅਵੇ ਨਾਲ ਕਹਿਣਾ ਕਿ ਉਹਦੇ ਵਿੱਚ 95% ਬੰਦੇ ਨੇ ਇਹ ਨੀਤੀ ਨੂੰ ਪੜਿਆ ਨਹੀਂ ਪੜੇ ਤੋਂ ਬਿਨਾਂ ਹੀ ਕਮੈਂਟਾਂ ਜਿਹੜੇ ਦੇਦੇ ਤਾਂ ਬਹੁਤ سارے ਬੰਦੇ ਨੇ ਮੈਨੂੰ ਕਿਹਾ ਜਦੋਂ ਮੈਨੂੰ ਕਹਿਣਾ ਕਿ ਆਹ ਚੀਜ਼ ਤੁਸੀਂ ਬੋਲੀ ਜਾਂਦੇ ਹੋ ਵਿੱਚ ਹੈ ਨਹੀਂ ਇਹ ਚੀਜ਼ਾਂ ਹੈਗੀਆਂ ਨੇ ਤਾਂ ਲੋਕ ਕਹਿੰਦੇ ਸੀ ਕਿ ਜੀ ਮੋਟੀ-ਮੋਟੀ ਪੜ੍ਹੀ ਸੀ ਮੈਂ ਕਿਹਾ ਬਹੁਤ ਮੋਟੀ ਹੈ ਨਹੀਂ ਇਹਦੇ ਵਿੱਚੋਂ ਕੀ ਮੋਟਾ ਕਰ ਲਿਆ ਹੋਣਾ ਤੁਸੀਂ ਇਹਨੂੰ ਪ੍ਰਿਕੀ ਨਾਲ ਪੜੋ ਮੋਟੀ ਨਾਲ ਪੜੋ ਮੈਂ ਇਹ ਅੱਜ ਦਾਵਾ ਕਰਕੇ ਜਾਂਦਾ ਤੁਹਾਡੇ ਨਾਲ ਤੁਹਾਡੇ ਸੋਣ ਵਿੱਚ ਕੀ ਦਵਾਣਾ ਕਿ ਤੁਸੀਂ ਇਸ ਕੀਤੀ ਖੇਤੀ ਨੀਤੀ ਨੂੰ ਜਦੋਂ ਪੜੋਗੇ ਤਾਂ ਤੁਹਾਨੂੰ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਮਿਲੂਗਾ ਤੁਸੀਂ ਕਿਹਨੂੰ ਪੜ੍ਹਨਾ ਹੈ ਅਖਬਾਰਾਂ ਦੇ ਵਿੱਚ ਦੇਖੋ ਤਿੰਨ ਕਾਨੂੰਨ ਆ ਜਿਹੜੇ ਹੋ ਬਣਾਏ ਕੇਂਦਰ ਸਰਕਾਰ ਨੇ ਉਹਦੇ ਬਾਅਦ ਉਹ ਖਤਮ ਹੋਏ ਵੱਡੀ ਗਿਣਤੀ ਲੋਕਾਂ ਦੀ ਉਹਦੇ ਵਿਰੋਧ ਦੇ ਵਿੱਚ ਉੱਠੀ ਅਸੀਂ ਵੀ ਉਹਦੇ ਵਿਰੋਧ ਦੇ ਵਿੱਚ ਲਿਖਦੇ ਸੀ ਕੁਝ ਮੁਠੀ ਭਰ ਬੰਦਿਆਂ ਨੇ ਉਹਦੇ ਹੱਕ ਦੇ ਵਿੱਚ ਬਹੁਤ ਜ਼ੋਰ ਲਾਇਆ ਅੱਜ ਤੁਸੀਂ ਉਹਨਾਂ ਨੂੰ ਦੇਖ ਲਿਓ ਕਿ ਜੋ ਕੋਈ ਬੰਦਾ ਇਸ ਦੇ ਖਿਲਾਫ ਬੋਲਦਾ ਹੈ ਉਹ ਕੌਣ ਹੈ ਉਹੀ ਬੰਦੇ ਸੀ ਜਿਹੜੇ ਤਿੰਨ ਕਾਨੂੰਨ ਦੇ ਵੀ ਹੱਕ 'ਚ ਬੋਲਦੇ ਸੀ ਦੋ ਤਰ੍ਹਾਂ ਦੇ ਬੰਦੇ ਨੇ ਕਾਰਪੋਰੇਟ ਪੱਖੀ ਨੇ ਇੱਕ ਲੋਕ ਪੱਖੀ ਨੇ ਇਹ ਲੋਕ ਪੱਖੀ ਟੀਮ ਨੇ ਇਹ ਪੋਰਸੀ ਬਣਾਈ ਹੋਈ ਹੈ ਕਾਰਪੋਰੇਟ ਪੱਖੀ ਟੀਮ ਨੇ ਪੋਰਸੀ ਨਹੀਂ ਬਣਾਈ ਹੋਈ ਤਾਂ ਕਾਰਪੋਰੇਟਾਂ ਵਾਲਿਆਂ ਨੂੰ ਕੁਝ ਗੱਲਾਂ ਤੇ ਇਹ ਲੱਗਦਾ ਵੀ ਜੇਕਰ ਇਹ ਨੀਤੀ ਲਾਗੂ ਹੋ ਗਈ ਤਾਂ ਸਾਡਾ ਉਹ ਪ੍ਰੇਰਿਤ ਸਹਿਕਾਰਤਾ ਜਿਹੜੀ ਉਹ ਪਰਪਲਤ ਹੋ ਜੂ ਵੱਡੀ ਹੋ ਜੂਗੀ ਤੇ ਕਾਰਪੋਰੇਟਾਂ ਨੂੰ ਖੇਤੀ ਚੋਂ ਮੁਨਾਫਾ ਨਹੀਂ ਹੋਣਾ ਸਾਡੀ ਸਮੱਸਿਆ ਕਿੱਥੇ ਘੜਦੀ ਹੈ ਅਸੀਂ ਇੰਨਾ ਉਤਪਾਦਨ ਕਰਨ ਤੋਂ ਬਾਅਦ ਕਿਉਂ ਸਾਡੀ ਆਮਦਨ ਘਟ ਹੈ ਕਿਉਂ ਕਰਜ਼ਾ ਵਧਦਾ ਕਿਉਂ ਖੁਦਗਸ਼ੀਆਂ ਨੇ ਕਿਉਂ ਸਾਰਾ ਕੁਝ ਕਿਉਂ ਸੰਕਟ ਹੈ ਇਹਦਾ ਕੀ ਹੈ ਕਿ ਅਸੀਂ ਸਾਡਾ ਮੰਡੀ ਦੇ ਵਿੱਚ ਸਹੀ ਮੁੱਲ ਨਹੀਂ ਪੈਂਦਾ ਪੈਂਦਾ ਸਾਨੂੰ ਸਾਡੀਆਂ ਜਿਹੜੀਆਂ ਰੇਹਾਂ ਸਪਰਿਆ ਖਾਦਾਂ ਉਹਦੇ ਵਿੱਚ ਸਾਡੀਆਂ ਲਾਗਤਾਂ ਵੱਧ ਜਾਂਦੀਆਂ ਨੇ ਉਹ ਸਾਰਾ ਕਾਰਪੋਰੇਟ ਕੋਲੇ ਕੰਟਰੋਲ ਹੈ ਤਿੰਨ ਕਾਨੂੰਨਾਂ ਨਾਲ ਪਹਿਲਾ ਪ੍ਰੋਡਕਸ਼ਨ ਕੰਟਰੋਲ ਨਹੀਂ ਸੀ ਹੁੰਦਾ ਇਨਪੁਟ ਕੰਟਰੋਲ ਨਹੀਂ ਸੀ ਹੁੰਦਾ ਜਿਹੜੀਆਂ ਸਾਡੇ ਲਾਗਤਾਂ ਨੇ ਕੀਤੀਆਂ ਹੋ ਰੇਹ ਹਸਪਰੇਆਂ ਬੀਜ ਹੋਰ ਉਹ ਸਾਡਾ ਪ੍ਰੋਡਕਸ਼ਨ ਵੀ ਜਿਹੜਾ ਉਹਨਾਂ ਨੇ ਕੰਟਰੋਲ ਕਰ ਲੈਣਾ ਸੀਗਾ ਅਸੀਂ ਉਹ ਤੋਂ ਬਚਾਉਣ ਦੇ ਲਈ ਇਹ ਉਹਦੇ ਉਹਦੇ ਮੁਕਾਬਲੇ ਦੇ ਵਿੱਚ ਕਮੇਟੀ ਦਿੱਤੀ ਹੈ ਖੇਤੀ ਨੀਤੀ ਦੇ ਵਿੱਚ ਅਸੀਂ ਇਹ ਦੱਸਿਆ ਕਿ ਸਾਡੇ ਸਹਿਕਾਰਤਾ ਨੂੰ ਜਿਹੜਾ ਵਿਕਸਿਤ ਕੀਤਾ ਜਾਵੇ ਦੋ ਤਰ੍ਹਾਂ ਦੇ ਇੱਕ ਬੋਰਡ ਬੈਂਕ ਤੋਂ ਟ੍ਰੇਨਡ ਹੋ ਕੇ ਆਏ ਹੋਏ ਬੰਦੇ ਜਿਹੜੇ ਜਿਨ੍ਹਾਂ ਨੇ ਬਹੁਤ ਸਾਰੇ ਫਾਇਦੇ ਲੈਨੇ ਜਾਂ ਹੁਣ ਵਰਲਡ ਬੈਂਕ ਨੇ ਪੈਨਸ਼ਨਾਂ ਵੀ ਦਿੰਦ ਨੇ ਉਹਨਾਂ ਨੂੰ ਇਹ ਚੀਜ਼ਾਂ ਰਾਸ ਨਹੀਂ ਆਉਂਦੀਆਂ ਤੁਸੀਂ ਜਦੋਂ ਪੜਨਾ ਹੈ ਤਾਂ ਬੰਦੇ ਵਰੇ ਪੜਨਾ ਹੈ ਕੌਣ ਹੈ ਕਿ ਇਹ ਤਿੰਨ ਕਾਨੂੰਨਾਂ ਦੇ ਬਰੋਚ ਸੀ ਕਿ ਹੱਕ 'ਚ ਸੀ ਉਹ ਤੋਂ ਬਾਅਦ ਪੜਨ ਦੀ ਲੋੜ ਨਹੀਂ ਉਹ ਹੁਣ ਤੱਕ ਵੀ ਕਹਿੰਦੇ ਨੇ ਕਿ ਇਹ ਗਲਤ ਹੋ ਗਿਆ ਜੇ ਬੰਦਾ ਵਰਲਡ ਬੈਂਕ ਦਾ ਟ੍ਰੇਨੀ ਹੈ ਇਹ ਵੀ ਬਚੋ ਜਾਂ ਤੀਜੀ ਗੱਲ ਅਕੇ ਜਿਹੜੀ ਸੈਂਟਰ ਸਰਕਾਰ ਮੋਦੀ ਸਰਕਾਰ ਨੇ ਕੋਈ ਕਮੇਟੀਆਂ ਪੜਾਈਆਂ ਹੋਈਆਂ ਨੇ ਉਹਦੇ ਵਿੱਚ ਜੇ ਬੰਦੇ ਨੇ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਸਾਨੂੰ ਗਲਤ ਰਸਤਿਆਂ ਤੇ ਲੈ ਕੇ ਜਾਣਗੇ ਇਹੀ ਬੰਦੇ ਜਿਹੜੇ ਅੱਜ ਕਾਰਪੋਰੇਟ ਦੇ ਪੱਖੀ ਨੇ ਉਹ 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 ਕੋਈ ਵੀ ਚੀਜ਼ ਜਿਹੜੀ ਇਸ ਇਕਨੋਮੀ ਚ ਠੀਕ ਨਹੀਂ ਹੋਣ ਦਿੰਦੇ ਇਹ ਇਹ ਬੰਦੇ ਪਿਛਲੇ 15 20 40 ਸਾਲ ਦੇ ਵਿੱਚ ਇਹ ਮਾਡਲ ਇਹਨਾਂ ਨੇ ਲਾਗੂ ਕੀਤਾ ਸੀ ਜਿਹਦੇ ਕਰਕੇ ਅਸੀਂ ਕਰਜ਼ਾਈ ਹੋਇਆ ਸਾਡੀ ਹੈਲਥ ਮੜੀ ਹੋਈ ਹੈ ਅਤੇ ਇਸ ਨੀਤੀ ਦੇ ਵਿੱਚ ਅਸੀਂ ਬਹੁਤ ਸੁਣੀ ਸਿਹਤ ਬਹੁਤ ਸੋਨਾ ਉਤਪਾਦਨ ਪੂਰੀ ਦੁਨੀਆ ਦੇ ਵਿੱਚ ਵਧੀਆ ਵਿੱਤਰ ਜਿਹੜੀ ਆਮਦਨ ਰੱਖਣ ਵਾਲੀ ਏਤੀ ਅਸੀਂ ਉਹ ਰੱਖੀ ਹੈ ਤਾਂ ਮੈਂ ਦੀ ਡਿਟੇਲ ਇਹ ਚਾਹਵਾ ਕਿ ਪੂਰੇ ਪੰਜਾਬ ਨੂੰ ਅਸੀਂ ਪੱਕੇ ਵਕਰੀਜਨਾਂ ਦੇ ਵਿੱਚ ਵੰਡਿਆ ਹੋਇਆ ਕਿ 18 ਅਸੀਂ ਸੈਂਟਰ ਆਫ ਐਕਸਲੈਂਸ ਬਣਾਵਾਂਗੇ ਉਹਦੇ ਵਿੱਚ ਉੱਥੋਂ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਕਿਹੜੀਆਂ 오ਰੀਜਨਲ ਹੀ ਸਾਡੇ ਖੇਤਿਆਂ ਦੇ ਵਿੱਚ ਕ੍ਰੌਪ ਹੁੰਦੀਆਂ ਸੀ ਆ ਫਸਲਾਂ ਅਸੀਂ ਉੱਥੇ ਹੀ ਫਸਲਾਂ ਲੱਗੇ ਜਾਵਾਂਗੇ ਉੱਥੋਂ ਤਕਨੀਕ ਮਿਲੂਗੀ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜੇ ਹੋਣਗੇ ਫਾਰਮਰਸ ਐਸੋਸੀਏਸ਼ਨਾਂ ਵੜਨਗੀਆਂ ਇੱਕ ਐਗਰੀ ਕਲਚਰ ਦੀ ਮਾਰਕੀਟਿੰਗ ਆ ਸੈਲ ਇੱਕ ਪੰਜਾਬ ਦੇ ਜਿੱਥੇ ਸੈਂਟਰ ਬਣੂਗਾ ਜਾਂ ਪੂਰੀ ਦੁਨੀਆ ਦੇ ਵਿੱਚ ਇਹ ਦੇਖੂਗਾ ਕਿ ਕਿੰਨੀ ਫਸਲ ਹੁੰਦੀ ਹੈ ਕਿੰਨੀ ਉਹਦੀ ਮੰਗ ਹੈ ਕਿੱਥੇ ਸੀ ਲੱਗੇ ਜਾਣਾ ਉਹਦੇ ਹਿਸਾਬ ਦੇ ਨਾਲ ਅਸੀਂ ਪਲਾਨ ਕਰਕੇ ਪ੍ਰੋਡਕਸ਼ਨ ਕਰਾਂਗੇ ਤਾਂ ਉਸ ਤੋਂ ਬਾਅਦ ਅਸੀਂ ਸਾਡੇ ਕੋਲ ਕੋਪਰਟ ਸੁਸਾਇਟੀਆਂ ਨੇ ਜਿਹੜੀਆਂ ਉਹਨਾਂ ਨੂੰ ਵਧੀਆ ਬਣਾਵਾਂਗੇ 3523 ਸੁਸਾਇਟੀਆਂ ਨੇ ਸਾਡੇ ਕੋਲ 11200 ਵਧੀਆ ਚੱਲਦੀ ਹੈ ਬਾਕੀ ਨਹੀਂ ਵਧੀਆ ਚੱਲਦੀ ਉਹਨੂੰ ਠੀਕ ਕਰਨਾ ਤਾਂ ਉਹਨੂੰ ਠੀਕ ਕਰਕੇ ਅਸੀਂ ਉੱਥੇ ਗਰੁੱਪਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਵਿੱਚ ਜਿਵੇਂ 12000 13000 ਪਿੰਡ ਹੈ ਪੰਜਾਬ ਦੇ ਵਿੱਚ 13000 ਪੰਚਾਇਤਾਂ ਨੇ ਤਾਂ ਇਹਦੇ ਵਿੱਚ ਕੀ ਹੈ ਕਿ ਅਸੀਂ ਉਹਨਾਂ ਨੂੰ ਤਿੰਨ ਜਾਂ ਚਾਰ ਪਿੰਡਾਂ ਦੀ ਇੱਕ ਸੋਸਾਇਟੀ ਕਲਸਟਰ ਸਾਡੇ ਕੋਲ ਹੁਣੇ ਹੀ ਹੈਗਾ 3500 ਹੈਗੀਆਂ ਉਸ ਤੋਂ ਬਾਅਦ ਹੋਰ ਬਤਾਵਾਂਗੇ ਤਾਂ ਉਹ ਪ੍ਰੋਡਕਸ਼ਨ ਇਹਦਾ ਸਾਰਾ ਉਹਨੂੰ ਅਸੀਂ ਜਿਹੜਾ ਹੈਗਾ ਲੋਕਲ ਲੈਵਲ ਤੇ ਬਲਾਕ ਲੈਵਲ ਤੇ ਜਿਲ੍ਹਾ ਦੇ ਬੱਤੇ ਸਟੇਟ ਲੈਵਲ ਤੇ ਫਿਰ ਇੰਡੀਆ ਲੈਵਲ ਤੇ ਫਿਰ ਅਸੀਂ ਬਾੜ ਦੀ ਮਾਰਕੀਟ ਦੀ ਗੱਲ ਕਰੀ ਮੈਂ ਇੱਕ ਗੱਲ ਕਹਿਣਾ ਕਿ ਜੇਕਰ ਖੇਤੀ ਪੰਜਾਬ ਦੇ ਵਿੱਚ ਕਾਜਮ ਨਹੀਂ ਹੋ ਸਕਦੀ ਤਾਂ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਕਾਜਮ ਨਹੀਂ ਹੋ ਸਕਦੀ ਕਿਉਂਕਿ ਇਹੋ ਜਿਹਾ ਸਾਰਾ ਜਿਹੜਾ ਸਾਰੀਆਂ ਪਾਲਿਸੀਆਂਾਂ ਮੱਕੇ ਦੇ ਨਹੀਂ ਹੈਗੀਆਂ ਤਾਂ ਸਾਨੂੰ ਖੇਤੀ ਨੀਤੀ ਦੀ ਬਹੁਤ ਲੋੜ ਸੀ ਮੈਂ ਇਹ ਬੇਨਤੀ ਕਰਦਾ ਕਿ ਸਾਰੇ ਬੰਦੇ ਇਹ ਖੇਤੀ ਨੀਤੀ ਨੂੰ ਪੰਜਾਬੀ ਦੇ ਵਿੱਚ ਵੀ ਹੈਗੀ ਹੈ ਸਾਰੇ ਪੜੋ ਔਣ ਤੋਂ ਬਾਅਦ ਗੱਲ ਕਰੋ ਕਿ ਇਹਦੇ ਵਿੱਚ ਆ ਚੀਜ਼ ਰਹੇਗੀ ਜਿਸ ਨੂੰ ਲੱਗਦੀ ਹੈ ਕਿ ਕੋਈ ਚੀਜ਼ ਆਹ ਹੋਰ ਕੀ ਚੀਜ਼ਾਂ ਹੋਵੇ ਸਤਿ ਸ੍ਰੀ ਅਕਾਲ ਮੰਤਰੀ ਆਪਣਾ ਖੁੱਲ੍ਹ ਹੈ ਅਸੀਂ ਉਹ ਚੀਜ਼ਾਂ ਨੂੰ ਵੀ ਵਿੱਚ ਪਲਾਂਗੇ ਪਹਿਲਾਂ ਵੀ ਅਸੀਂ ਲੱਖਾਂ ਸੁਝਾਅ ਸਾਡੇ ਕੋਲੇ ਉਹਦੇ ਬੇਸ ਤੇ ਅਸੀਂ ਬਣਾਈਏ ਸਾਇੰਸਦਾਨਾਂ ਨਾਲ ਹਰ ਇੱਕ ਤਰ੍ਹਾਂ ਦੇ ਸਾਇੰਸਦਾਨਾਂ ਨਾਲ ਅਸੀਂ ਇਹ ਮਿਲ ਕੇ ਖੇਤੀ ਨੀਤੀ ਬਣਾਈਏ ਤਾਂ ਅਸੀਂ ਤਵਾ ਕਰਦੇ ਹਾਂ ਕਿ ਇਹ ਖੇਤੀ ਨੀਤੀ ਜਿਸ ਤੋਂ ਸਾਰੇ ਹੱਲ ਮਿਲਣਗੇ ਤੁਸੀਂ ਅਸੀਂ ਹਰ ਇੱਕ ਖੇਤਰ ਨੂੰ ਇਹਦੇ ਵਿੱਚ ਖੇਤ ਮਜ਼ਦੂਰਾਂ ਨੂੰ ਇਹਦੇ ਵਿੱਚ ਲੈ ਛੋਟੀ ਕਿਸਾਨੀ ਨੂੰ ਇਹਦੇ ਵਿੱਚ ਲੈ ਕਿਸਾਨਾਂ ਦੀ ਪੈਨਸ਼ਨ ਦੀ ਅਸੀਂ ਰეკਮੈਂਡੇਸ਼ਨ ਇਹਦੇ ਵਿੱਚ ਰੱਖਤੀ ਹੈ ਇਹਦੇ ਵਿੱਚ ਮਜ਼ਦੂਰਾਂ ਦੀ ਪੈਨਸ਼ਨ ਦੀ ਇਸ ਸਾਲਾਂ ਦੇ ਕਰਜ਼ੇ ਨੂੰ ਵਨ ਟਾਈਮ ਸੈਟਲਮੈਂਟ ਨਾਲ ਕਿਵੇਂ ਕੀਤਾ ਜਾਣਾ ਸੀ ਅਸੀਂ ਅਗੌਜਕ ਤੱਕ ਨੇ ਕਿਉਂ ਕੀਤਾ ਜਾਵੇ ਜਿਵੇਂ ਸੁਆਮੀ ਨਾਥਨ ਦਾ ਜ਼ਿਕਰ ਹੋਇਆ ਸੀ ਜਦੋਂ 2006 ਦੇ ਵਿੱਚ ਉਹਨਾਂ ਦੀ ਰਿਪੋਰਟ ਆਉਂਦੀ ਹੈ ਤਾਂ ਜੇਕਰ ਸਾਨੂੰ ਸੀਟੂ ਤੇ 50% 2006 ਦੇ ਵਿੱਚ ਦਿੱਤਾ ਹੁੰਦਾ ਤਾਂ ਅੱਜ ਕਿਸਾਨੀ ਸਰ ਕੋਈ ਕਰਜ਼ਾ ਨਹੀਂ ਸੀ ਹੋਣਾ ਅੱਜ ਕਿਸਾਨੀ ਸਰ ਜਿੰਨਾ ਕਰਜ਼ਾ ਜਿਹਨੂੰ ਅਸੀਂ ਮਾਫ਼ ਕਰਨ ਦੀ ਗੱਲ ਕਰਦੇ ਹਾਂ ਕਿਉਂ ਕਰਦੇ ਹਾਂ ਕਿ ਜਿੰਨਾ ਸਾਨੂੰ ਘੱਟ ਮੁੱਲ ਮਿਲਿਆ ਪਹਿਨੋਂ ਜਦੋਂ ਨੈਸ਼ਨਲ ਕਮਿਸ਼ਨ ਨੂੰ ਫਾਰਮਰ ਜਾਂ ਗੌਰਮੈਂਟ ਦੇ代表ੀਆਂ ਨੇ ਬਿਠਾਤਾ ਅਧਿਐਤ ਵਿੱਚ ਰਿਪੋਰਟ ਦਿੱਤੀ ਤਾਂ ਉਹਦੇ ਲਾਗੂ ਕਰ ਦੇਣਾ ਚਾਹੀਦਾ ਸੀ ਆਪਣੇ ਕਮਿਸ਼ਨ ਦੀ ਰਿਪੋਰਟ ਜੇ ਉਹਦੇ ਮੁਤਾਬਕ ਸਾਨੂੰ ਰੇਟ ਮਿਲਦਾ ਤਾਂ ਐਡੇ ਪੈਸੇ ਬਣਦੇ ਨੇ ਜਿਹੜੇ ਸਾਡੇ ਕੁੱਲ ਖਰਚੇ ਤੋਂ ਕਿਤੇ ਵੱਧ ਨੇ ਸਾਡੇ ਕੋਲੇ ਸਗੋਂ ਕਰਜ਼ਾ ਨਹੀਂ ਕੁਝ ਅੰਤਲ ਬਚਣੀ ਸੀ ਇਸ ਕਰਕੇ ਅਸੀਂ ਚਾਹੁੰਦੇ ਕਿ ਉਹਨੂੰ ਇੱਕ ਵਾਰੀ ਜਿਹੜਾ ਹੈਗਾ ਇਹਦੀ ਸੈਟਲਮੈਂਟ ਕੀਤੀ ਜਾਵੇ ਉਸ ਤੋਂ ਬਾਅਦ ਜਿਹੜੀ ਬੈਂਕਿੰਗ ਸਚਵਾ ਚੱਲੇ ਕਿਉਂਕਿ ਇੰਡਸਟਰੀ ਦੇ ਵਿੱਚ ਵੀ ਕੀਤਾ ਜਾਂਦਾ ਕਰੋੜਾ ਰੁਪਇਆ ਇੰਡਸਟਰੀਆਂ ਦੇ ਵਿੱਚ ਕੀਤਾ ਜਾਂਦਾ ਹੈ ਤੇ ਸਾਡੀ ਐਗਰੀਕਲਚਰ ਨੂੰ ਦੇ ਵਿੱਚ 53% ਲੋਕ ਹੈ ਜਿਹੜੇ ਕੰਮ ਤੇ ਲੱਗੇ ਹੋਏ ਨੇ 60% ਲੋਕ ਇਹਦੇ ਤੇ ਨਿਰਭਰ ਕਰਦੇ ਆ। ਕੁੱਲ ਕੁੱਲ ਬਜਟ ਦਾ ਕਿੰਨੇ ਪੈਸੇ ਲੱਗਦੇ ਨੇ? ਕੁੱਲ ਬਜਟ ਦੇ 300 ਜੋ 3 ਰੁਪਏ ਅਸੀਂ ਖੇਤੀ 'ਚ ਖਰਚ ਕਰਦੇ ਆ 55% ਬੰਦਿਆਂ ਉੱਤੇ। ਜਿੱਥੇ 1958 ਤੋਂ ਲੈ ਕੇ 1966 ਤੱਕ ਇਹ ਖਰਚਾ 24-25% ਸੀ। 25% ਅਸੀਂ ਵਜਤ ਖੇਤੀ ਉੱਤੇ ਲਾਉਂਦੇ ਰਹੇ ਹਾਂ ਤੈਨੂੰ ਹਰੀ ਕ੍ਰਾਂਤੀ ਵਗੈਰਾ ਆਈ ਅੱਜੂ ਬਜਟ ਸੈਂਟਰ ਗਵਰਨਮੈਂਟ ਦਾ ਸਿਰਫ 3% ਹੈ ਕਿ ਅਸੀਂ 3% ਲਾ ਕੇ ਜੇਕਰ ਸਮੱਸਿਆਵਾਂ ਹੱਲ ਕਰਨੀਆਂ ਚਾਹੁੰਦੇ ਹਾਂ ਪੰਜਾਬ ਦਾ ਫਿਰ ਵੀ ਚਾੜਿਆ ਇਹ 7 ਦੇ ਨੇੜੇ ਹੈ 6.9% ਪੰਜਾਬ ਹੈ ਜਿਹੜਾ ਆਪਣੇ ਬਜਟ ਦਾ ਇਹਦੇ ਉੱਤੇ ਲਾਉਂਦਾ ਪਰ ਕੇਂਦਰ ਸਰਕਾਰ ਨੇ ਪੂਰਾ ਹੱਥ ਹੈ ਜਿਹੜਾ ਉਹ ਕੁੱਟ ਕੇ ਸਾਰੀ ਖੇਤੀ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣ ਦੀ ਗੱਲ ਤਿੰਨ ਕਾਨੂੰਨਾਂ ਰਾਹੀਂ ਕਹਿੰਦੇ ਨਵੀਆਂ ਚੀਜ਼ਾਂ ਰਾਹੀਂ ਕਦੇ ਐਮਐਸਪੀ ਨਾਂ ਦੇਣ ਕਰਕੇ ਤਾਂ ਅਸੀਂ ਅਸੀਂ ਚਾਹੁੰਦੇ ਹਾਂ ਕਿ ਇਸ ਕਿੱਤੇ ਦੇ ਵਿੱਚ ਖੇਤੀ ਨੂੰ ਵਿਕਸਤ ਕੀਤਾ ਜਾਵੇ ਛੋਟੀ ਕਿਸਾਨੀ ਨੂੰ ਕਾਮਯਾਬ ਕੀਤਾ ਜਾਵੇ ਖੇਤ ਮਜ਼ਦੂਰਾਂ ਦਾ ਦੇ ਵਾਸਤੇ ਔਰਤਾਂ ਵਾਸਤੇ ਜਿਹੜੀ ਪਹਿਲੀਆਂ ਰਿਪੋਰਟਾਂ ਦੇ ਵਿੱਚ ਕਦੇ ਵੀ ਖੇਤ ਮਜ਼ਦੂਰਾਂ ਦੀ ਗੱਲ ਨਹੀਂ ਕੀਤੀ ਗਈ ਕਦੇ ਵੀ ਔਰਤਾਂ ਦੀ ਗੱਲ ਨਹੀਂ ਕੀਤੀ ਗਈ ਇਹ ਤੋਂ ਨਵੇਂ ਚੈਪਟਰ ਸੀ ਦੇ ਵਿੱਚ ਲਾਇਆ ਮੰਡੀ ਉੱਤੇ ਅਸੀਂ ਪਿੱਛੇ ਲਿਖਦੇ ਹੁੰਦੇ ਹਾਂ ਇਸ ਰਿਪੋਰਟ ਦੇ ਵਿੱਚ ਅਸੀਂ ਦੂਜੇ ਨੰਬਰ ਤੇ ਇਹਦੇ ਇੰਟਰੋਡਕਸ਼ਨ ਤੋਂ ਬਾਅਦ ਮੰਡੀ ਉੱਤੇ ਚੈਟਰ ਲਾਇਆ ਹੋਇਆ ਹੈ ਪੂਰਾ ਬਣਾ ਲਿਆ ਕਿ ਕਿਵੇਂ ਮੰਡੀ ਕਰਨੇ ਕਰਾਂਗੇ ਮੰਡੀ ਉੱਤੇ ਕੁਝ ਬੰਦੇ ਕਹਿੰਦੇ ਕਿ ਸਾਨੂੰ ਚੈਟਰੋਂ ਪਿੱਛੋਂ ਲਾਉਦੇ ਆ ਅਸੀਂ ਕਹਿੰਦੇ ਕਿ ਮੰਡੀ ਬਹੁਤ ਜ਼ਰੂਰੀ ਹੈ ਉਹਨੂੰ ਅਸੀਂ ਪਹਿਲੇ ਨੁਕਤੇ ਲੱਗੇ ਆ ਤਾਂ ਜਿਹੜੀਆਂ ਚੀਜ਼ਾਂ ਇਸ ਦੇ ਵਿੱਚ ਸਵਾਮੀ ਨਰਤਨ ਸੀਟ ਨੂੰ 50% ਤੋਂ ਅਸੀਂ ਕਿਹਾ ਵੱਧ ਦਿਓ ਰਮੇਚੰਦ ਕਮੇਟੀ ਉਸ ਤੋਂ ਵੱਧ ਕਹਿੰਦੀ ਹੈ ਉਸ ਤੋਂ ਵੱਧ ਅਸੀਂ ਕਿਹਾ ਇਹ ਤਾਂ ਘੱਟੋ ਘੱਟ ਹੈ ਇਸ ਤੋਂ ਵੀ ਵੱਧ ਮਿਲਣਾ ਚਾਹੀਦਾ ਤਾਂ ਕਰਕੇ ਲੋਕ ਜਿਹੜੇ ਝੋਨੇ ਤੋਂ ਸ਼ਿਫਟ ਕਰਨਗੇ ਉਹ ਦੂਜੀਆਂ ਫਸਲਾਂ ਵੱਲ ਜਾਣਗੇ ਦੂਜੀਆਂ ਫਸਲਾਂ ਦੇ ਮੁਕਾਬਲ ਤੋਂ ਮੁੱਲ ਮਿਲਣੇ ਚਾਹੀਦੇ ਤਾਂ ਇਸ ਦੇ ਵਿੱਚ ਕਿਵੇਂ ਰੁਜ਼ਗਾਰ ਵਧਾਇਆ ਜਾਵੇ ਕਿਵੇਂ ਲੋਕਾਂ ਨੂੰ ਪ੍ਰੋਡਕਟਿਵ ਰੁਜ਼ਗਾਰ ਦਿੱਤਾ ਜਾਵੇ ਕਿਵੇਂ ਪਾਣੀ ਨੂੰ ਕਿਵੇਂ ਬਚਾਇਆ ਜਾਵੇ ਉਹਦੇ ਬਹੁਤ ਸਾਰੇ ਸਕੀਮਾਂ ਨੇ ਦੇ ਵਿੱਚ ਦਿੱਤੀਆਂ ਜਿਵੇਂ ਪਹਿਲਾਂ ਸਕੀਮ ਚੱਲਦੀ ਹੈ ਪਾਣੀ ਬਚਾਓ ਪੈਸਾ ਕਮਾਓ ਉਹ ਵੀ ਅਸੀਂ ਇਹਦੇ ਵਿੱਚ ਕਨਸਿਡਰ ਕੀਤਾ ਹੋਇਆ ਅਸੀਂ ਟ੍ਰਿਪ ਉੱਤੇ ਕੋਈ ਫਸਲਾਂ ਲੈ ਕੇ ਗਏ ਹਾਂ ਅਸੀਂ ਇਹ ਇਹ ਸਾਰੇ ਸਾਡੇ ਕੋਲੇ ਅਟੈਂਸ਼ਨ ਨੂੰ ਮੈਕਮਾ ਜਿਹੜਾ ਖੇਤੀਬਾੜੀ ਆ ਵੱਖ-ਵੱਖ ਮੈਕਮਿਆਂ ਵਿੱਚ ਲਗਭਗ ਅੱਧੀਆਂ ਪੋਸਟਾਂ ਖਾਲੀ ਪਈਆਂ ਨੇ ਇਸ ਕਰਕੇ ਬਹੁਤ ਸਾਰਾ ਗਿਆਨ ਜਿਹੜਾ ਕਿਸਾਨਾਂ ਤੱਕ ਜਾਣਾ ਚਾਹੀਦਾ ਉਹ ਉਹ ਤੋਂ ਫਿਰبے ਹੋ ਜਾਂਦੇ ਉਸ ਗਿਆਨ ਨੂੰ ਲੈਉਣ ਲਈ ਅਸੀਂ ਕਹਾਂ ਕਿ ਸਾਰੀਆਂ ਪੋਸਟਾਂ ਭਰੀਆਂ ਜਾਣ ਸਾਡਾ ਵਜਟ ਖੇਤੀਬਾੜੀ ਯੂਨੀਵਰਸਿਟੀ ਨੂੰ ਗੁਰੂ ਅੰਗਦ ਦੇਵ ਯੂਨੀਵਰਸਿਟੀ ਕੈਟਰੀਨ ਯੂਨੀਵਰਸਿਟੀ ਨੂੰ ਹੋਰ ਜਿਹੜਾ ਵਜਟ ਆ ਉਹ ਦਿੱਤਾ ਜਾਵੇ ਤਾਂ ਕਿ ਇਹ ਖੋਜ ਵੱਧ ਕਰ ਸਕਣ ਸਾਡੇ ਪੋਸਟ ਦੇ ਵਿੱਚ ਕਿਤੇ ਪ੍ਰੋਬਲਮ ਨਾ ਹੋਵੇ ਦੁਨੀਆ ਦੇ ਵਿੱਚ ਇੰਨਾ ਖੋਜਾਂ ਉੱਤੇ ਪੈਸਾ ਪ੍ਰਾਈਵੇਟ ਕੰਪਨੀ ਇੰਨੀਆਂ ਖੋਜਾਂ ਦੇ ਉੱਤੇ ਪੈਸਾ ਲਾਉਂਦੀਆਂ ਨੇ ਪਰ ਅਸੀਂ ਅਸੀਂ ਹੱਥ ਘੁੱਟਦੇ ਹਾਂ ਫਿਰ ਕਹਿੰਦੇ ਨੇ ਕਿ ਬਜਟ ਜਿਹੜਾ ਉਹਨਾਂ ਕੀ ਹੈ ਕਿ ਪ੍ਰਾਈਵੇਟ ਤਨਖਾਹ ਲੈ ਜਾਂਦੇ ਆ ਪ੍ਰਾਈਵੇਟ ਤਨਖਾਹ ਜੋਗੇ ਹੀ ਪੈਸੇ ਦਿੱਤੇ ਜਾਂਦੇ ਨੇ ਜਦੋਂ ਕਿ ਸਾਨੂੰ ਰਿਸਰਚ ਉੱਤੇ ਜਿਹੜੇ ਪੰਡ ਪਧਨੇ ਚਾਹੀਦੇ ਇਹਦੇ ਉੱਤੇ ਰეკਮੈਂਡੇਸ਼ਨ ਹੈ ਅਸੀਂ ਕਿਹਾ ਕਿ ਸਾਡਾ ਬਾਗਰ ਬਾਰਡਰ ਖੋਲੋ ਜੇ ਕਾਡਲ ਦੇ ਵਿੱਚੋਂ ਹੋ ਸਕਦਾ ਹੈ ਟ੍ਰੇਡ ਤਾਂ ਇਥੋਂ ਕਿਉਂ ਨਹੀਂ ਹੋ ਸਕਦਾ ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੇ ਵਿੱਚ ਅਸੀਂ ਮੈਂਸ਼ਨ ਕੀਤੀਆਂ ਨੇ ਤਾਂ ਮੈਂ ਲਾਈ ਸਟੌਕ ਸੈਕਟਰ ਜਿਹੜਾ ਪਸ਼ੂਆਂ ਦਾ ਉਹਦੇ ਵਿੱਚ ਬਹੁਤ ਸਰੀਆਂ ਰਿਕਮੈਂਡੇਸ਼ਨਾਂ ਨੇ ਕਿ ਅਸੀਂ ਪਸ਼ੂਆਂ ਦੇ ਵਿੱਚ ਕਰੋ ਅਸੀਂ ਪੰਜਾਬ ਦੇ ਇਸ ਕਿੱਤੇ ਦੇ ਵਿੱਚ ਇੱਕ ਮਾਲਵੇ ਦੇ ਵਿੱਚ ਪਸ਼ੂਆਂ ਦੇ ਸੈਂਟਰ ਆਫ ਐਕਸਲੈਂਸ ਦੀ ਗੱਲ ਕੀਤੀ ਹੈ ਅਸੀਂ ਮਾਲਵੇ ਦੇ ਵਿੱਚ ਤਿੰਨ ਸੈਂਟਰ ਬਣਾਉਣ ਦੀ ਗੱਲ ਕੀਤੀ ਹੈ ਕਿ ਨਰਮਾ ਦਾ ਦਾੜਾ ਦਾ ਤੇਲ ਬੀਜਾਂ ਦਾ ਸੈਂਟਰ ਆਫ ਐਕਸਲੈਂਸ ਬਣਾਇਆ ਜਾਵੇ ਇਹਨਾਂ ਇਹਨਾਂ ਖੇਤਰਾਂ ਦੇ ਵਿੱਚ ਇਹ ਸਾਰਾ ਕੋਪਰ ਮੋਡ ਦੇ ਵਿੱਚ ਹੋਵੇ ਤਾਂ ਇਹ ਦੇਰੀ ਹੋ ਸਕਤੇ ਥੈਡਵਰਕ ਹੋਵੇ ਅਸੀਂ ਇਹ ਸੋਚਦੇ ਕਿ ਬੀਜ ਹੱਬ ਬਣਾਈ ਜਾ ਸਕਦੀ ਹੈ ਜਿਵੇਂ ਇਸ ਖੇਤਰ ਦੇ ਵਿੱਚ ਪਿਆਜ਼ ਜਾਂ ਲਸਣ ਤੇਲ ਬੀਜਾਂ ਦੇ ਬੀਜ ਬੀਜ ਤਿਆਰ ਕੀਤੇ ਇੱਕ ਪਿੰਡ ਨੂੰ ਬੀਜ ਮੀਜ ਵਾਲਾ ਪਿੰਡੀ ਬਣ ਸਕਦਾ ਕਿ ਫਲਾਨਾ ਪਿਆਜ਼ ਵਾਲਾ ਪਿੰਡ ਹੈ ਜਾਂ ਲਸਣ ਵਾਲਾ ਪਿੰਡ ਹੈ ਇਸ ਤਰ੍ਹਾਂ ਹੋ ਸਕਦਾ ਇਹ ਇਸ ਤਰ੍ਹਾਂ ਦੀ ਅਸੀਂ ਇਹਦੇ ਵਿੱਚ ਕੁਝ ਰਕਮ ਕਿਵੇਂ ਕਰਜਾ ਕਿਵੇਂ ਦੇਣਾ ਕੋਪੜ ਦੇ ਥਰੂ ਕਿਹਨੋਂ ਸਪੋਰਟ ਕਿਵੇਂ ਹੋਣੀ ਚਾਹੀਦੀ ਹੈ ਕੁਦਰਤੀ ਆਫਤਾਂ ਤੋਂ ਵੱਜਲ ਦੀ ਇੰਸ਼ੂਰੈਂਸ ਕੰਪਨੀ ਇੰਸ਼ੂਰੈਂਸ ਲਈ ਕਿਵੇਂ ਸਰਕਾਰੀ ادارے ਚ ਹੋ ਸਕਦੀਆਂ ਕੰਪਨੀਆਂ ਲੁੱਟ ਨਾ ਕਰਨ ਕਿਉਂਕਿ ਪਹਿਲਾਂ ਕੰਪਨੀਆਂ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਵਿੱਚ ਕੰਪਨੀਆਂ ਲੁੱਟ ਕੇ ਲੈ ਗਈਆਂ ਇਸੇ ਤਰ੍ਹਾਂ ਐਗਰੋ ਪ੍ਰੋਸੈਸਿੰਗ ਕਿਵੇਂ ਹੋਵੇ ਵੈਲਿਊ ਐਡੀਸ਼ਨ ਕਿਵੇਂ ਹੋਵੇ ਫਾਰਮ ਮੈਕਨੈਟਿਕ ਕੋਪਰਟ ਸੋਸਾਇਟੀ ਕਿਉਂਕਿ ਸਾਡਾ ਜਾਦੇ ਮਸ਼ੀਨਰੀ ਉੱਤੇ ਖਰਚ ਆ ਜਾਂਦਾ ਪੱਕੀਆਂ ਦਾਖਤਾਂ ਜਾਦੇ ਨੇ ਉਹਨੂੰ ਘਟਾਉਣ ਦੇ ਲਈ ਅਸੀਂ ਉਹ ਸੋਸਾਇਟੀਆਂ ਜਿਹੜੀਆਂ ਸਾਡੇ ਕੋਲੇ ਉਹਨਾਂ ਨੂੰ ਪੂਰਪੂਰਤ ਗੱਲ ਕਰਨ ਦੀ ਗੱਲ ਕਰੀਏ ਉਹਨਾਂ ਵਿੱਚ ਸਾਰੀ ਮਸ਼ੀਨਰੀ ਦੀ ਗੱਲ ਕੀਤੀ ਹੈ ਕਿ ਕਿਵੇਂ ਸਮਾਰਟ ਛੋਟਾ ਫਾਰਮਰ ਜਿਹੜਾ ਉਹ ਤੋਂ ਮਸ਼ੀਨਰੀ ਲੈ ਕੇ ਇਹ ਸਾਰਾ ਕੁਝ ਕਰ ਸਕਦਾ ਹੈ ਤਾਂ ਇਹ ਆਰਗੈਨਿਕ ਫਾਰਮ ਕਿੱਥੇ ਕਿੱਥੇ ਹੋ ਸਕਦੀ ਹੈ ਇਹਦੀਆਂ ਫੁੱਲ ਡਿਟੇਲ ਦੇ ਵਿੱਚ ਸਾਡੇ ਕੋਲੇ ਰეკਮੈਂਡੇਸ਼ਨਾਂ ਨੇ ਤਾਂ ਅਸੀਂ ਇਸ ਨੀਤੀ ਨੂੰ ਪੂਰਾ ਧਿਆਨ ਨਾਲ ਪੜੋ ਰੀਜਨਲ ਡਿਵੈਲਪਮੈਂਟ ਵਾਸਤੇ ਅਸੀਂ ਦਿੱਤਾ ਹੋਇਆ ਕਿ ਕਿਹੜੇ ਰੀਜਨ ਦੇ ਵਿੱਚ ਕੰਟੀ ਜਿਹੜੀ ਇਹਦੇ ਵਿੱਚ ਜਿਵੇਂ ਬਿਮਾਰੀਆਂ ਤੇ ਛੂਟ ਪੜੇ ਜਿਹੜੀਆਂ ਆ ਗਈਆਂ ਉਸ ਤਰ੍ਹਾਂ ਦੀਆਂ ਫਸਲਾਂ ਦਾ ਜਾਂ ਦਸਤਰੀਆਂ ਜਿਹੜੀਆਂ ਜਿਨ੍ਹਾਂ ਤੋਂ ਦਵਾਈਆਂ ਬਣਦੀਆਂ ਨੇ ਤੇ ਇਹ ਸੈਂਟਰ ਪੰਜਾਬ ਦੇ ਵਿੱਚ ਕੀ ਹੋ ਸਕਦਾ ਹੈ ਐ ਸਾਊਥ-ਵੈਸਟਰਨ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ ਜਿਹੜਾ ਹੈਗਾ ਬਾਰਡਰ ਲੋਕਿੰਗ ਏਰੀਆ ਦੇ ਵਿੱਚ ਕੀ ਹੋ ਸਕਦਾ ਹੈ ਅੱਜ ਸਾਡਾ ਇਸ ਇਹ ਮਾਡਲ ਲੰਬਾ ਸਮਾਂ ਸਸਟੇਨ ਕਰਨ ਵਾਲਾ ਨਹੀਂ। ਖੇਤੀ ਤੋਂ ਬਿਨਾ ਵੀ ਬਚਿਆ ਨਹੀਂ ਜਾ ਸਕਦਾ। ਖੇਤੀ ਸਾਨੂੰ ਰੋਜ਼ਗਾਰ ਦਿੰਦੀ ਹੈ, ਸਿੱਟੀ ਸਾਨੂੰ ਭੋਜਨ ਦਿੰਦੀ ਹੈ। ਪੂਰੇ ਖੇਤੀ ਕਰਨ ਵਾਲੇ ਲੋਕ ਕਦੇ ਬਹੁਤਾ ਵਿਕਸਿਤ ਨਹੀਂ ਹੋਣ ਦਿੱਤੇ ਕਿਉਂਕਿ ਦੂਜੇ ਸੈਕਟਰਾਂ ਦੇ ਵਿੱਚ ਲੋਕਾਂ ਨੂੰ ਲੈ ਕੇ ਜਾ ਕੇ ਇਹ ਮੰਨਿਆ ਜਾਂਦਾ ਹੈ ਕਿ ਉੱਥੇ ਵਧੀਆ ਹੁੰਦਾ ਹੈ ਮੈਂ ਮੈਂ ਤਾਂ ਵੀ ਨਾਲ ਕਹਿੰਦਾ ਕਿ ਖੇਤੀ ਦੇ ਵਿੱਚ ਸਭ ਤੋਂ ਵਧੀਆ ਜੀਵਨ ਦਾਣ ਦਿੱਤਾ ਜਾ ਸਕਦਾ ਹੈ ਕਿ ਕਿ ਕੁਦਰਤ ਦੇ ਨੇੜੇ ਹੈ ਖੇਤੀ ਦੀ ਲੋੜ ਹੈ ਅੱਜ ਇੰਨਾ ਪ੍ਰੋਡਕਸ਼ਨ ਹੋਣ ਤੋਂ ਬਾਅਦ ਵੀ ਸਾਡੇ ਵੱਡੀ ਗਿਣਤੀ ਲੋਕ ਹੈ ਜਿਹੜੀ ਉਹ ਜਿਹੜਾ ਸਾਡਾ ਫੂਡ ਸਿਕਿਉਰਟੀ ਐਕਟ ਉਹਦੇ ਤੇ ਨਿਰਭਰ ਕਰਦੇ ਨੇ ਸਾਨੂੰ ਫੂਡ ਦੀ ਲੋੜ ਹੈ ਸਾਨੂੰ ਭੋਜਨ ਦੀ ਲੋੜ ਹੈ ਸਾਨੂੰ ਫਸਲਾਂ ਦੀ ਲੋੜ ਹੈ ਜਿਉਂਨੇ ਦੇ ਵਿੱਚ 220 ਦੇ ਵਿੱਚ ਇਹ ਨੋਬਲ ਪ੍ਰਾਈਜ਼ ਦਿੱਤਾ ਗਿਆ ਜਿਉਂਨ ਨੂੰ ਜਿਵਨ ਫੂਡ ਪ੍ਰੋਗਰਾਮ ਨੂੰ ਕਿ ਤੁਸੀਂ ਕੁਝ ਦੇਸ਼ਾਂ ਦੇ ਵਿੱਚ ਫੂਡ ਨੂੰ ਭੋਜਨ ਨੂੰ ਵੰਡਿਆ ਪਰ ਇਹਦਾ ਤੁਸੀਂ ਕੀਤਾ ਪੈਦਾ ਕਰਨ ਵਾਲਿਆਂ ਨੂੰ ਕੁਝ ਨਹੀਂ ਦੇਣੋ ਜਿਹਨੇ ਵੰਡਿਆ ਉਹਨਾਂ ਨੂੰ ਲੋਅਰ ਪ੍ਰਾਈਸ ਦਿੱਤਾ ਜਾਂਦਾ ਅੱਜ ਸਾਨੂੰ ਕਿਸਾਨ ਨੂੰ ਇੱਕ ਨੰਬਰ ਤੇ ਉਤਪਾਦਕ ਨੂੰ ਇੱਕ ਨੰਬਰ ਤੇ ਲੈ ਕੇ ਜਾਣਾ ਹੋਊਗਾ ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਸੇਧ ਦੀਆਂ ਆ ਰਹੀਆਂ ਨੇ ਪੂਰੀ ਦੁਨੀਆ ਦੇ ਵਿੱਚ ਕਿਸਾਨ ਇਸ ਗੱਲ ਤੋਂ ਬਹੁਤ ਤੰਗ ਹੈ ਪੂਰੀ ਦੁਨੀਆ ਦੇ ਵਿੱਚ ਸਾਨੂੰ ਇਹ ਪਿਛਲੇ 50-60 ਸੌ ਸਾਲ ਦਾ ਇਸ ਇਤਿਹਾਸ ਹੈ ਕਿ ਅਸੀਂ ਹੁਣ ਖੇਤੀ ਕੈਮੀਕਲ ਖੇਤੀ ਦੇ ਵਿੱਚ ਅਸੀਂ ਇੰਨੀ ਹਾਈ ਇਮਪੈਕਟ ਖੇਤੀ ਦੇ ਵਿੱਚ ਇਸ ਤਰ੍ਹਾਂ ਜਿਉਣੀ ਸੋਦੇ ਸਾਨੂੰ ਕਿਸਾਨ ਨੂੰ ਬਚਾਉਣ ਤੋਂ ਪਹਿਲਾਂ ਕਿਸਾਨ ਦੀ ਫਸਲ ਜਿਹੜੀ ਜਿਹੜੀ ਇਹੋ ਜਿਹੀ ਹੋਵੇ ਵਧੀਆ ਭੋਜਨ ਹੋਵੇ ਵਧੀਆ ਸਿਹਤ ਹੋਵੇ ਉਹਦੇ ਵਿੱਚ ਕੈਮੀਕਲ ਨੂੰ ਕਿਵੇਂ ਘਟਾ ਸਕਦੇ ਆ ਉਹਦੇ ਵਿੱਚ ਮਸ਼ੀਨਰੀ ਨੂੰ ਇਕੱਠਾ ਕਿਵੇਂ ਕਰ ਸਕਦੇ ਆ ਛੋਟੇ ਛੋਟੇ ਖੇਤਾਂ ਨੂੰ ਇਕੱਠਾ ਕਰਕੇ ਸਹਿਕਾਰ ਦਾ ਵੱਲ ਕਿਵੇਂ ਲੱਗੇ ਜਾ ਸਕਦੇ ਆ ਤੇ ਇਹਨਾਂ ਇਹਨਾਂ ਸਾਰਿਆਂ ਦੇ ਜਿਹਨੇ ਅੱਜਕੱਲ ਆ ਆ ਦਿਨ ਨੇ ਜਿਹੜੇ ਇਹਨਾਂ ਦੇ ਵਿੱਚ ਤੁਸੀਂ ਮੈਂ ਪੱਲੋ ਪਿੰਡ ਵਾਲਿਆਂ ਨਾਲ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਕਿ ਨਵੀਂ ਪ੍ਰੇਰਤ ਪਾਈ ਹੈ ਕਿ ਕਿਵੇਂ ਤੁਸੀਂ ਇਕੱਠੇ ਹੋ ਕੇ ਸਾਰਾ ਕੁਝ ਕਰ ਸਕਦੇ ਹੋ ਤੇ ਮੇਰੀ ਇਹ ਪੂਰੀ ਆਸ ਤਾਂ ਤੋਂ ਹੈਗੀ ਹੈ ਕਿ ਜਿਵੇਂ ਲੋਕ ਬੈਠੇ ਪ੍ਰੋਗਰਾਮ ਸੁਣ ਰਹੇ ਨੇ ਤੇ ਜਿਵੇਂ ਸਾਡੀਆਂ ਸਕਰਨਾਂ ਉੱਤੇ ਦੇਖ ਰਹੇ ਨੇ ਇਹਨਾਂ ਤੋਂ ਲੱਗਦਾ ਹੈ ਕਿ ਬਹੁਤ ਸਾਰੀਆਂ ਸੁਭਾਵਨਾਵਾਂ ਨੇ ਸਾਡੇ ਕੋਲੇ ਬਹੁਤ ਕੁਝ ਕਰਨ ਦੀਆਂ ਬਹੁਤ ਖੁਸ਼ ਹੋ ਸਕਦਾ ਤੁਹਾਨੂੰ ਅਰਾਸ਼ਣ ਦੀ ਲੋੜ ਨਹੀਂ ਪੰਜਾਬ ਦਾ ਕਿਸਾਨ ਉਹ ਚੀਜ਼ਾਂ ਕਰ ਸਕਦਾ ਤੁਸੀਂ ਇਹਨੂੰ ਪੂਰਾ ਪੜੋ ਇਹਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਲੱਗਦੀ ਹੈ ਕਿ ਆਹ ਸਾਡੇ ਇਹਨੂੰ ਹੋਰ ਵਧੀਆ ਬਣਾਇਆ ਜਾ ਸਕਦਾ ਹੈ ਅਸੀਂ ਉਹ ਸੁਝਾਅ ਵੀ ਵਿੱਚ ਪਾ ਲਾਂਗੇ ਤਾਂ ਅਸੀਂ ਸਮਝਦੇ ਹਾਂ ਕਿ ਜੇ ਇਹ ਖੇਤੀ ਨੀਤੀ ਦਾ ਕੋ ਜਿਹੜੀ ਹੋ ਜਾਂਦੀ ਹੈ ਤਾਂ ਪੰਜਾਬ ਦੀਆਂ ਖੇਤੀ ਦੀਆਂ ਸਮੱਸਿਆਵਾਂ ਪੱਤੇ ਪੁੱਤਰ ਉੱਤੇ ਖਤਮ ਹੋ ਜਾਣੀਆਂ ਇਹਦਾ ਮੈਂ ਪੂਰਾ ਦਵਾ ਕਰਦਾ ਸੋ ਇਨ੍ਹਾਂ ਸ਼ਬਦਾਂ ਦੇ ਨਾਲ ਵੀ ਅੱਜ ਆਏ ਸਾਰੇ ਕਿਸਾਨ ਭਰਾਵਾਂ ਦਾ ਪੀਏਯੂ ਦੇ ਵਿਗਿਆਨੀਆਂ ਦਾ ਸਟੇਜ ਉੱਤੇ ਬੈਠੇ ਮਹਾਨ ਵਿਗਿਆਨੀਆਂ ਦਾ ਸਾਡੇ ਮਹਿਮਾਨਾਂ ਦਾ ਜੀ ਰੋਜ਼ਨ ਬਦਦੀਆਂ ਥੈਂਕ